ਜੋ ਉਹਨਾਂ ਨੇ ਰੀਜ਼ਨ ਦਿੱਤਾ ਜੀ ਸ੍ਰੀ ਸਾਹਿਬ ਦਾ ਵੀ ਸ੍ਰੀ ਸਾਹਿਬ ਤੁਹਾਡੇ ਪਾਈ ਹੋਈ ਹੈ, ਇਹਦੇ ਲਈ ਤੁਸੀਂ ਜਾ ਨਹੀਂ ਸਕਦੇ। ਤੇ ਉਹਨਾਂ ਨੇ ਆਫਰ ਕਰਿਆ ਸੀ ਵੀ ਤੁਸੀਂ ਉਤਾਰ ਕੇ ਜਾ ਸਕਦੇ ਹੋ, ਵੀ ਇੱਥੇ ਹੈਗੀ ਜਗ੍ਹਾ ਹੈਗੀ, ਰੂਮ ਹੈਗਾ, ਵੀ ਤੁਸੀਂ ਉਤਾਰ ਕੇ ਉੱਥੇ ਰੱਖ ਦਿਓ ਤੇ ਵਾਪਸੀ ਤੁਹਾਨੂੰ ਦੇ ਦਾਂਗੇ, ਹੈਂਡਓਵਰ ਕਰ ਦਾਂਗੇ। ਤੇ ਉਹ ਸਾਨੂੰ ਨਹੀਂ, ਅਸੀਂ ਕਿਹਾ ਵੀ ਅਸੀਂ ਇਹ ਤਾਂ ਨਹੀਂ ਕਰਨਾ ਹੈਗਾ। ਤੇ ਬਸ ਉਹ ਕਹਿੰਦੇ ਫਿਰ ਸੌਰੀ ਸਰ, ਅਸੀਂ ਨਹੀਂ ਉਹ ਕਰ ਸਕਦੇ, ਅਸੀਂ ਫਿਰ ਵਾਪਸ ਆ ਗਏ।
ਹਾਂਜੀ, ਕਿਹਨਾਂ ਵੱਲੋਂ ਬੁਲਾਇਆ ਗਿਆ ਸੀ ਤੁਹਾਨੂੰ?
ਬੁਲਾਇਆ ਗਿਆ ਸੀ ਜੀ ਆਪਣੇ ਪਟਿਆਲੇ ਤੋਂ ਸੈਨੀਟੇਸ਼ਨ ਵਿਭਾਗ ਨੇ ਸਾਨੂੰ ਜਾਣੀ ਉਹ ਕਰਿਆ ਸੀ, ਪੰਜਾਬ ਭਾਰਤ ਸਰਕਾਰ ਦੇ ਉੱਥੇ ਜੋ ਸੈਨੀਟੇਸ਼ਨ ਵਿਭਾਗ ਹੈ ਤੇ ਸਵੱਛ ਭਾਰਤ ਦੇ ਅਧੀਨ ਉਹਦੇ ਲਈ ਸਾਨੂੰ ਵਧੀਆ ਕੰਮ ਹੋਏ ਪਏ ਨੇ ਪਿੰਡ 'ਚ, ਉਹਦੇ ਅਧੀਨ ਬੁਲਾਇਆ ਗਿਆ ਸੀ।
ਸਵੱਛਤਾ ਪਿੰਡ ਦੇ ਕਾਹਦੇ ਕਾਹਦੇ ਮੁੱਦਿਆਂ ਦੇ ਜਾਣੀ ਸੀਗਾ?
ਸਵੱਛਤਾ ਜਿਵੇਂ ਕਿ ਸਾਡੇ ਗਿੱਲੇ ਸੁੱਕੇ ਕੂੜੇ ਦਾ ਸੋਲਿਡ ਵੇਸਟ ਮੈਨੇਜਮੈਂਟ ਪਲਾਂਟ ਲੱਗਿਆ ਹੋਇਆ ਸਾਡੇ ਤੇ ਲਿਕੁਇਡ ਵੇਸਟ ਮੈਨੇਜਮੈਂਟ ਪਲਾਂਟ ਲੱਗਿਆ ਹੋਇਆ ਤੇ ਪਬਲਿਕਲੀ ਟਾਇਲਟ ਹੈਗੇ ਨੇ ਸਾਰੇ, ਜਾਣੀ ਵਧੀਆ ਪ੍ਰਬੰਧ ਹੈਗੇ ਨੇ ਉਹਦੇ ਕਰਕੇ।
ਕਦੋਂ ਤੁਸੀਂ ਦਿੱਲੀ ਜਾਂਦੇ ਹੋ ਤੇ ਕੀ ਕੁਝ ਹੁੰਦਾ ਸਾਰਾ ਦਿਨ ਦੇ?
13 ਤਰੀਕ ਦਾ ਸਰ ਸਾਨੂੰ ਇਨਵਾਈਟ ਸੀਗਾ। 13 ਤਰੀਕ ਨੂੰ ਅਸੀਂ ਸਵੇਰੇ ਇੱਥੋਂ ਚੱਲੇ ਸੀ ਤੇ ਉਸ ਦਿਨ ਵੀ ਇੱਕ ਨੇ ਅਰਲੀ ਮਾਰਨਿੰਗ 3 ਵਜੇ ਹੋਏ, 5 ਵਜੇ ਤੋਂ ਸਾਨੂੰ ਪਟਿਆਲੇ ਤੋਂ ਉਹਨਾਂ ਨੇ ਕਰਿਆ ਸੀ ਵੀ 5 ਵਜੇ ਤੁਸੀਂ ਪਟਿਆਲੇ ਪਹੁੰਚਣਾ। ਅਸੀਂ 5 ਵਜੇ ਪਟਿਆਲੇ ਪਹੁੰਚੇ ਤੇ ਉੱਥੋਂ ਬਾਏ ਗੱਡੀ ਉਹਨਾਂ ਨੇ ਕਰੀ ਹੋਈ ਸੀ, ਦੋ ਗੱਡੀਆਂ, ਉਹਨਾਂ 'ਚ ਗਏ ਤੇ ਜਾ ਕੇ ਅਸੀਂ 12 ਵਜੇ ਨੂੰ ਰਿਪੋਰਟ ਕਰਨੀ ਸੀ ਵੀ 12 ਵਜੇ ਨੂੰ ਅਸੀਂ ਪਹੁੰਚ ਗਏ ਉੱਥੇ। ਤੇ 14 ਤਰੀਕ ਨੂੰ ਫਿਰ ਸਾਡਾ ਜਲ ਸ਼ਕਤੀ ਵਿਭਾਗ ਦੇ ਜਿਹੜੇ ਉਹ ਸੀਗੇ ਮੰਤਰੀ ਨੇ ਆਪਣੇ ਮਿਨਿਸਟਰ ਸਾਹਿਬ ਵੀ ਸੁਮਨੰਨਾ, ਉਹਨਾਂ ਨਾਲ ਸੀਗੀ ਮੀਟਿੰਗ, ਉਹਨਾਂ ਨੇ ਸਾਨੂੰ ਇਹ ਸਾਰਾ ਦਿੱਤਾ ਸੀ ਸਰਟੀਫਿਕੇਟ।